ਵੀ ਜਿਸ ਦੇ ਹੱਥ ਵਿੱਚ ਕਿਸੇ ਕਿਸਮ ਦਾ ਜ਼ੋਰ ਹੈ, ਕੋਈ ਤਾਕਤ ਹੈ, ਉਹ ਆਪ ਦਾ ਰਾਜ ਚਲਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਅਸਲੀ ਜ਼ੋਰ ਪਰਮਾਤਮਾ ਦਾ ਹੈ। ਉਹੀ ਕਿਸੇ ਨੂੰ ਆਪਦੀ ਕਲਾ ਵਿੱਚੋਂ, ਕਿਸੇ ਨੂੰ 14 ਕਲਾ, ਕਿਸੇ ਨੂੰ 16 ਕਲਾ, ਕਿਸੇ ਨੂੰ ਕੋਈ ਹੋਰ ਕਲਾ ਦੇ ਕੇ ਆਪਦੀ ਕਲਾ ਵਧਾਉਂਦਾ ਹੈ, ਪ੍ਰਗਟ ਕਰਦਾ ਹੈ। ਤੇ ਅਸੀਂ ਉਸੇ ਨੂੰ ਅਵਤਾਰ ਸਮਝ ਲੈਂਦੇ ਹਾਂ ਵੀ ਇਹੀ ਸ਼ਾਇਦ ਰੱਬ ਹੈ। ਇਸ ਤਰ੍ਹਾਂ ਅਸੀਂ ਅਸਥੂਲ ਨਾਲ ਜ਼ਿਆਦਾ ਜੁੜ ਜਾਂਦੇ ਹਾਂ। ਜੇ ਕੋਈ ਸੂਰਮਾ ਹੈ, ਕੋਈ ਯੋਧਾ ਹੈ, ਉਸਨੇ ਕਿਤੇ ਧਰਮ ਯੁੱਧ ਵਿੱਚ ਆਪਦੀ ਸ਼ਹਾਦਤ ਦੇ ਦਿੱਤੀ, ਅਸੀਂ ਉਸੇ ਨੂੰ ਸਿਰਮੌਰ ਮੰਨ ਕੇ ਆਪਦੇ ਜੀਵਨ ਦਾ ਆਈਡੀਅਲ ਬਣਾ ਕੇ ਉਸ ਮੁਤਾਬਕ ਫਿਰ ਆਪਦੇ ਜੀਵਨ ਵਿੱਚ ਚੱਲ ਪੈਂਦੇ ਹਾਂ। ਤੇ gurbani ਵਿੱਚ ਸਾਨੂੰ ਇਹ ਵਿਚਾਰ ਦਿੱਤੀ ਹੈ ਕਿ ਭਾਵੇਂ ਕਿਸੇ ਕੋਲ ਕਿੰਨੀ ਵੀ ਕਲਾ ਕਿਉਂ ਨਾ ਹੋਵੇ, ਪਰ ਜੋ ਸਰਬ ਕਲਾ ਸਮਰੱਥ ਹੈ ਉਹ ਪਰਮਾਤਮਾ ਹੈ। ਉਸਨੇ ਸਾਰਿਆਂ ਨੂੰ ਕਲਾ ਦਿੱਤੀ ਹੈ। ਪ੍ਰਭ ਕੀ ਕਲਾ ਬਿਨਾ ਕਹਿਤਾਵੇ, ਅਤ ਸੂਰਾ ਜੇ ਕੋ ਕਹਾਵੇ। ਭਾਵੇਂ ਕਿੰਨਾ ਕੋਈ ਵਿਦਵਾਨ ਕਿਉਂ ਨਾ ਹੋਵੇ, ਪੜ੍ਹਿਆ ਲਿਖਿਆ ਕਿਉਂ ਨਾ ਹੋਵੇ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ, ਵੀ ਉਸਨੇ ਸਾਰੇ ਕਿਉਂ ਨਾ ਪੜ੍ਹ ਲਿਖ ਲਏ ਹੋਣ, ਪਰ ਨਾਮ ਤੋਂ ਬਿਨਾਂ ਜੋ ਵੀ ਵਿੱਦਿਆ ਪੜ੍ਹੀ ਹੋਈ ਹੈ ਉਹ ਸਿਰਫ ਤੇ ਸਿਰਫ ਹੰਕਾਰ ਹੈ। ਤੇ gurbani ਵਿੱਚ ਉਸ ਚੀਜ਼ ਨੂੰ ਮਹਾਰਾਜ ਸਮਝਾਉਂਦੇ ਨੇ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਨਾਮ ਤੋਂ ਬਿਨਾਂ, ਪਰਮਾਤਮਾ ਦੀ ਕਿਰਪਾ ਤੋਂ, ਸ਼ਬਦ ਤੋਂ ਬਿਨਾਂ ਜੋ ਵੀ ਕਲਾ ਹੈ ਇਹ ਉਸ ਦੀ ਦਿੱਤੀ ਹੋਈ ਇੱਕ ਸ਼ਕਤੀ ਹੈ, ਜਿਹੜੀ ਕੁਝ ਸਮੇਂ ਵਾਸਤੇ ਉਹ ਇੱਥੋਂ ਦੇ ਅਵਤਾਰਾਂ ਨੂੰ ਜਾਂ ਇੱਥੋਂ ਦੇ ਲੋਕਾਂ ਨੂੰ ਪ੍ਰਦਾਨ ਕਰਦਾ ਹੈ, ਤੇ ਅਸੀਂ ਉਸ ਦੇ ਮਗਰ ਲੱਗ ਜਾਂਦੇ ਹਾਂ। ਇਸ ਤਰ੍ਹਾਂ ਅਸੀਂ ਮਾਇਆ ਦੇ ਦੇਸ਼ ਵਿੱਚ ਆ ਕੇ ਇਹਨਾਂ ਤੋਂ ਪ੍ਰਭਾਵਿਤ ਹੁੰਦੇ ਹਾਂ, ਪੰਜਾਂ ਤੋਂ। ਤੇ gurbani ਵਿੱਚ ਸਾਨੂੰ ਜੋੜਦੇ ਨੇ ਇੱਕ ਪਰਮਾਤਮਾ ਦੇ ਨਾਲ, ਵੀ ਜਿਸ ਨੇ ਸਾਰਿਆਂ ਨੂੰ ਭੇਜਿਆ ਹੈ, ਜੋ ਸਾਡਾ ਸਾਰਿਆਂ ਦਾ ਮੂਲ ਹੈ, ਜਿਹੜਾ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ, ਉਸ ਨੂੰ ਪ੍ਰਵਾਨ, ਉਹ ਸਾਹਿਬ ਪ੍ਰਵਾਨ ਹੈ। ਉਸ ਨੂੰ ਧਿਆਨ ਵਿੱਚ ਰੱਖੋ। ਕਿਸੇ ਅਸਥੂਲ ਦੀ, ਕਿਸੇ ਦੇਹ ਦੀ ਇੰਨੀ ਵੀ ਪੂਜਾ ਨਾ ਕਰੋ ਕਿ ਤੁਸੀਂ ਉਸ ਦੇ ਅੰਦਰ ਵਸਣ ਵਾਲੇ ਨੂੰ ਭੁੱਲ ਜਾਓ। ਇਸ ਅਵਸਥਾ ਵਿੱਚ ਸਾਨੂੰ ਸਮਝਾਉਂਦੇ ਨੇ, ਇੱਕ ਜਿਸ ਦਾ ਹੁਕਮ ਚੱਲਦਾ ਹੈ ਉਹ ਪਰਮਾਤਮਾ ਹੈ। ਉਸ ਦੇ ਹੁਕਮ ਨਾਲ ਜੀਵ ਇਸ ਸ੍ਰਿਸ਼ਟੀ ਵਿੱਚ ਆਉਂਦਾ ਹੈ, ਉਸ ਦੇ ਹੁਕਮ ਨਾਲ ਉਸ ਨੂੰ ਕਲਾ ਦੇ ਕੇ ਭੇਜਿਆ ਜਾਂਦਾ ਹੈ। ਜਦੋਂ ਉਸ ਦਾ ਹੁਕਮ ਆਉਂਦਾ ਹੈ ਉਹ ਕਲਾ ਨੂੰ ਵਾਪਸ ਖਿੱਚ ਲੈਂਦਾ ਹੈ, ਜੀਵ ਚਲਾ ਜਾਂਦਾ ਹੈ।
ਜਿਸ ਕੀ ਚੀਰੀ ਨਾ ਫਿਰੇ ਸਾਹਿਬ ਸੋ ਪਰਵਾਣ। ਉਸ ਦੇ ਹੁਕਮ ਦੀ ਅਬਦੂਲੀ ਕੋਈ ਨਹੀਂ ਕਰ ਸਕਦਾ। ਜਿੰਨਾ ਚੀਰੀ ਚੱਲਣਾ ਹੱਥ ਤੇ ਨਾ ਕਿਛ ਨਾਹੀ। ਜਦੋਂ ਪਰਮਾਤਮਾ ਦੀ ਦਰਗਾਹ ਵਿੱਚੋਂ ਚਿੱਠੀ ਆਉਂਦੀ ਹੈ ਤੇ ਰਾਜਾ ਵੀ ਉੱਠ ਕੇ ਤੁਰ ਪੈਂਦਾ ਹੈ, ਪਰਜਾ ਵੀ ਉੱਠ ਕੇ ਤੁਰ ਪੈਂਦੀ ਹੈ। ਗਰੀਬ ਨੂੰ ਵੀ ਸਮਾਂ ਅੰਤ ਆਉਂਦਾ ਹੈ, ਰਾਜੇ ਦੀ ਵੀ ਮੌਤ ਹੋ ਜਾਂਦੀ ਹੈ। ਉਹੀ ਜਮ ਗਰੀਬ ਨੂੰ ਵੀ ਆ ਕੇ ਪਕੜਦੇ ਨੇ, ਉਹੀ ਕਾਲ ਉਹੀ ਅਮੀਰ ਨੂੰ ਵੀ ਆ ਕੇ ਪਕੜਦੇ ਨੇ। ਰਾਜਾ ਪਰਜਾ ਸਮ ਕਰ ਮਾਰੇ, ਐਸੋ ਕਾਲ ਬਿਡਾਨੀ ਰੇ। ਅਸਲੀ ਧਨ, ਅਸਲੀ ਕਮਾਈ ਨਾਮ ਧਨ ਹੈ। ਇਸ ਲੋਕ ਦੀ ਕਮਾਈਆਂ, ਇਸ ਲੋਕ ਦੀਆਂ ਪੜ੍ਹਾਈਆਂ, ਇਥੋਂ ਦੀ ਵਿਦਵਤਾ, ਉਹ ਇੱਕ ਕੁਝ ਸਮੇਂ ਵਾਸਤੇ ਦੀ ਕਲਾ ਹੈ। ਤੇ ਜੇ ਕਿਸੇ ਨੂੰ ਮਹਾਰਾਜ ਕਹਿੰਦੇ ਨੇ ਇਹ ਗੱਲਾਂ ਬਾਤਾਂ ਕਰਨੀਆਂ ਆ ਵੀ ਗਈਆਂ, ਕੋਈ ਵਿਦਵਾਨ ਤੌਰ ਤੇ ਅੱਖਰੀ ਗਿਆਨ ਕਰਨਾ ਆ ਵੀ ਗਿਆ, ਪਰ ਜੇ ਮਨ ਵਿੱਚ ਨਾਮ ਨਹੀਂ ਵਸਿਆ ਹੋਇਆ, ਉਸ ਦਾ ਭਾਵੇਂ ਬਾਹਰ ਤੌਰ ਤੇ ਸਤਿਕਾਰ ਵੀ ਹੋ ਜਾਏ, ਪਰ ਅੰਦਰੋਂ ਨਾਮ ਤੋਂ ਉਹ ਹੀਣਾ ਹੈ, ਸ਼ਬਦ ਵਿੱਚ ਮਨ ਨਹੀਂ ਸਮਾਇਆ, ਤੇ ਦਰਗਾਹ ਵਿੱਚ ਕਬੂਲ ਨਹੀਂ ਹੋਏਗਾ। ਉਸ ਨੂੰ ਦਰਗਾਹ ਦੇ ਵਿੱਚ ਜਾਣ ਲੱਗਿਆਂ ਪੁੱਛਿਆ ਜਾਏਗਾ, ਕਿਉਂਕਿ ਉਸਨੇ ਸ਼ਬਦ ਨੂੰ ਛੱਡ ਕੇ ਇਸ ਕੱਚੇ ਧਨ ਨੂੰ ਆਪਦੇ ਮਨ ਵਿੱਚ ਧਾਰਨ ਕਰ ਲਿਆ। ਇਹ ਕੱਚਾ ਧਨ ਮੂਰਖ ਇਕੱਠਾ ਕਰਦੇ ਨੇ, ਗੁਰਮੁਖ ਨਾਮ ਧਨ ਦਾ ਵਪਾਰ ਕਰਦੇ ਨੇ।